ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਧਰਮ ਕੋਈ ਮਾੜਾ ਨਹੀਂ ਹੁੰਦਾ। ਦੁਨੀਆ ਦੇ ਵਿੱਚ ਬਹੁਤ ਸਾਰੇ ਧਰਮ ਨੇ, ਲੇਕਿਨ ਧਰਮ ਨੂੰ ਚਲਾਉਣ ਵਾਲੇ ਕਿਤੇ ਨਾ ਕਿਤੇ ਜਾ ਕੇ ਆਪਣੀਆਂ ਰੋਟੀਆਂ ਸੇਕਦੇ ਨੇ। ਲੋਕ ਬਲਾਈਂਡਲੀ, ਅੰਨ੍ਹੇਵਾਹ ਉਹਨਾਂ ਉੱਤੇ ਵਿਸ਼ਵਾਸ ਕਰਦੇ ਨੇ, ਲੇਕਿਨ ਜਦੋਂ ਧਰਮ ਨੂੰ ਚਲਾਉਣ ਵਾਲੇ ਆਗੂਆਂ ਦੀਆਂ ਕਰਤੂਤਾਂ ਦਾ ਪਤਾ ਲੱਗਦਾ ਹੈ ਤਾਂ ਲੋਕ ਫਿਰ ਆਪਣੇ ਕੰਨਾਂ ਨੂੰ ਹੱਥ ਲਾ ਕੇ ਤੌਬਾ ਤੌਬਾ ਵੀ ਕਰਦੇ ਨੇ। ਹਰੇਕ ਧਰਮ ਦੇ ਵਿੱਚ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ, ਚੰਗੀ ਸੇਧ ਦੇਣ ਵਾਲੇ ਵੀ ਨੇ ਤੇ ਕੁਝ ਉਸ ਨੂੰ ਤੋੜ ਮਰੋੜ ਕੇ ਗਲਤ ਤਰੀਕੇ ਦੇ ਨਾਲ ਪੇਸ਼ ਕਰਦੇ ਨੇ ਤੇ ਲੋਕ ਧਰਮ ਨੂੰ ਛੱਡ ਕੇ ਉਹ ਧਰਮ ਨੂੰ ਚਲਾਉਣ ਵਾਲੇ ਆਗੂ ਦੇ ਹੱਕ ਵਿੱਚ ਹੋ ਜਾਂਦੇ ਨੇ। ਧਰਮ ਤੇ ਵਿਸ਼ਵਾਸ ਨਹੀਂ ਕਰਦੇ ਜਾਂ ਉਸ ਪੀਰ ਪੈਗੰਬਰ ਤੇ ਵਿਸ਼ਵਾਸ ਨਹੀਂ ਕਰਦੇ, ਲੇਕਿਨ ਜਿਹੜਾ ਧਰਮ ਨੂੰ ਚਲਾ ਰਿਹਾ ਹੈ, ਜਿਹੜਾ ਉਹਦੀ ਅਗਵਾਈ ਕਰ ਰਿਹਾ ਹੈ, ਉਸ ਉੱਤੇ ਬਲਾਈਂਡਲੀ, ਅੰਨ੍ਹੇਵਾਹ ਫੇਥ ਕਰਦੇ ਨੇ। ਭਾਵੇਂ ਆਪਣੇ ਘਰ ਦੇ ਵਿੱਚ ਆਪਣੇ ਫਾਦਰ ਸਾਹਿਬ ਨੂੰ, ਆਪਦੇ ਪਿਤਾ ਨੂੰ ਪਾਪਾ ਨਾ ਕਿਹਾ ਹੋਵੇ, ਲੇਕਿਨ ਉਸ ਨੂੰ ਪਾਪਾ ਜ਼ਰੂਰ ਕਹਿੰਦੇ ਨੇ। ਮੈਂ ਗੱਲ ਕਰ ਰਿਹਾ ਹਾਂ Paster Bajinder ਦੀ। Paster Bajinder ਆਪਣੇ ਆਪ ਨੂੰ ਪ੍ਰੋਫੈਟ ਕਹਿੰਦਾ ਸੀ, ਯਾਨੀ ਕਿ ਭਵਿੱਖਕਰਤਾ, ਜਿਹੜੇ ਭਵਿੱਖਬਾਣੀਆਂ ਕਰਦੇ ਨੇ, ਜਿਹੜੇ ਪ੍ਰੈਜ਼ੈਂਟ, ਪਾਸਟ ਅਤੇ ਫਿਊਚਰ ਦੀਆਂ ਗੱਲਾਂ ਦੱਸਦੇ ਨੇ। ਲੇਕਿਨ ਕੀ Paster Bajinder ਨੂੰ ਪਤਾ ਨਹੀਂ ਸੀ ਕਿ ਮੇਰੇ ਉੱਤੇ ਧਾਰਾ 376 ਲੱਗਣ ਜਾ ਰਹੀ ਹੈ? ਦੋ ਸ਼ਾਇਦ ਹੋ ਗਏ ਨੇ। ਕੱਲ੍ਹ ਜਿਹੜਾ ਹੈ ਦਿੱਲੀ ਦੇ ਏਅਰਪੋਰਟ ਤੋਂ ਫੜਿਆ ਗਿਆ ਹੈ, ਬਾਹਰ ਭੱਜਣ ਦੀ ਫਰਾਕ ਦੇ ਵਿੱਚ ਸੀ। ਤੇ ਜਿਹੜੇ ਸਹੀ ਧਰਮ ਨੂੰ ਚਲਾ ਰਹੇ ਨੇ, ਉਹ ਇਸ ਧਰਮ ਦੇ ਵਿੱਚ ਹੁਣ ਲਪੇਟੇ ਜਾਣਗੇ। ਮੈਂ ਜਿਸ ਤਰ੍ਹਾਂ ਅੱਗੇ ਹੀ ਕਿਹਾ ਹੈ ਕਿ ਦੁਨੀਆ ਦੇ ਵਿੱਚ ਵੱਖ-ਵੱਖ ਧਰਮ ਨੇ, ਵੱਖ-ਵੱਖ ਦੁਨੀਆ ਦੇ ਲੋਕ ਨੇ, ਧਰਮ ਨੂੰ ਚਲਾਉਣ ਵਾਲੇ ਲੋਕ ਨੇ, ਲੇਕਿਨ ਹੁਣ ਜਿਹੜੇ ਸਹੀ ਚਲਾ ਰਹੇ ਸੀ ਉਹ ਵੀ ਲਪੇਟੇ ਜਾਣਗੇ। ਉਹਨਾਂ ਨੂੰ ਵੀ ਲੋਕ ਟੇਢੀ ਨਿਗਾਹ ਨਾਲ ਦੇਖਣਗੇ ਵੀ ਜਿਸ ਤਰ੍ਹਾਂ Paster Bajinder ਨੇ ਇਹ ਕਰਤੂਤ ਕੀਤੀ, ਉਸੇ ਤਰ੍ਹਾਂ ਸ਼ਾਇਦ ਦੂਜੇ ਪਾਸਟਰ ਸਾਹਿਬਾਨ ਜਾਂ ਜਿਹੜੇ ਈਸਾਈ ਧਰਮ ਨੂੰ ਚਲਾਉਂਦੇ ਨੇ, ਜਿਹੜੇ ਨੁਮਾਇੰਦੇ ਨੇ, ਉਹ ਕਰਦੇ ਹੋਣਗੇ। ਯਾਨੀ ਕਿ ਇਸ ਤਰ੍ਹਾਂ ਦਾ ਬਿਰਤਾਂਤ ਸਿਰਜਿਆ ਜਾਣਾ, ਲੋਕਾਂ ਨੂੰ ਕਹਿਣਾ ਕਿ ਮੈਨੂੰ ਪਾਪਾ ਕਹੋ ਤੇ ਦੂਸਰੇ ਪਾਸੇ ਲੋਕਾਂ ਨੂੰ ਨੌਕਰੀਆਂ ਦੇਣੀਆਂ, ਲੋਕਾਂ ਨੂੰ ਵੀਜ਼ੇ ਦੇਣੇ, ਲੋਕਾਂ ਨੂੰ ਜਿਹੜਾ ਹੈ ਰੀਅਲ ਸਟੇਟ ਦੇ ਨਾਮ ਨਾਲ ਜੋੜਨਾ, ਹਾਲਾਂਕਿ ਇਹ ਬਾਈਬਲ ਦੀਆਂ ਭਵਿੱਖਬਾਣੀਆਂ ਨਹੀਂ ਨੇ, ਭਵਿੱਖ ਵਾਲੀਆਂ ਨਹੀਂ ਨੇ, ਨਾ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਪਵਿੱਤਰ ਸ਼ਾਸਤਰ ਦੇ ਵਿੱਚ ਲਿਖੀਆਂ ਹੋਈਆਂ ਨੇ।
ਲੇਕਿਨ ਲੋਕਾਂ ਨੂੰ ਚਾਹੀਦਾ ਕੀ ਹੈ? ਲੋਕਾਂ ਨੂੰ ਪੈਸਾ ਵੀ ਚਾਹੀਦਾ ਹੈ, ਲੋਕਾਂ ਨੂੰ ਵੀਜ਼ਾ ਵੀ ਚਾਹੀਦਾ ਹੈ, ਲੋਕਾਂ ਨੂੰ ਪੈਲੀ ਵੀ ਚਾਹੀਦੀ ਹੈ ਤੇ ਲੋਕਾਂ ਨੂੰ ਰੀਅਲ ਸਟੇਟ ਵੀ ਚਾਹੀਦੀ ਹੈ ਤੇ ਲੋਕਾਂ ਨੂੰ ਜਿਹੜਾ ਨੇਮ ਅਤੇ ਫੇਮ ਵੀ ਚਾਹੀਦਾ ਹੈ। ਆਪਣੇ ਆਪ ਨੂੰ ਫੇਮਸ ਕਰਨ ਲਈ ਲੋਕ ਧਰਮ ਨੂੰ ਤੋੜ ਮਰੋੜ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਨੇ ਤੇ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਨੇ, ਉਹ ਇਹਨਾਂ ਦੇ ਤੋੜੇ ਹੋਏ ਮਰੋੜੇ ਹੋਏ ਬਚਨਾਂ ਦੇ ਅੰਦਰ ਆ ਕੇ ਫਸ ਜਾਂਦੇ ਨੇ। ਇਹਨਾਂ ਦੇ ਸਮੇਂ ਦੀ ਵੀ ਲੁੱਟ ਹੁੰਦੀ ਹੈ, ਇਹਨਾਂ ਦੇ ਪੈਸੇ ਦੀ ਵੀ ਲੁੱਟ ਹੁੰਦੀ ਹੈ ਤੇ ਸਭ ਤੋਂ ਵੱਡੀ ਗੱਲ ਕਿ ਇਹਨਾਂ ਦਾ ਦਿਮਾਗ ਵੀ ਜਿਹੜਾ ਹੈ ਵਾਸ਼ ਕੀਤਾ ਜਾਂਦਾ ਹੈ। ਧਰਮ ਕੀ ਲੈ ਕੇ ਜਾਣਾ? ਧਰਮ ਸਿਖਾਉਂਦਾ ਹੈ ਮਾਨਵਤਾ, ਧਰਮ ਸਿਖਾਉਂਦਾ ਹੈ ਚੰਗੇ ਕੰਮ ਕਰੋ, ਧਰਮ ਸਿਖਾਉਂਦਾ ਹੈ ਕਿ ਮੇਰੀ ਰਜ਼ਾ ਦੇ ਵਿੱਚ ਰਹੋ। ਯਾਨੀ ਕਿ ਇਸ ਦੁਨੀਆ ਤੇ ਜੇਕਰ ਕੋਈ ਆਇਆ ਹੈ, ਉਹ ਆਪਣੀ ਇੱਛਾ ਪੂਰੀ ਨਹੀਂ ਕਰਨ ਆਇਆ, ਉਹ ਆਪਣੇ ਧਰਮ ਦੇ ਜਿਹੜਾ ਉਹਦਾ ਬਾਨੀ ਸੀ, ਜਿਹੜਾ ਉਹਦਾ ਫਾਊਂਡਰ ਸੀ, ਉਹਦੀ ਇੱਛਾ ਪੂਰੀ ਕਰਨ ਆਇਆ ਹੈ। ਲੇਕਿਨ ਇੱਥੇ ਆਪਣੇ ਆਪ ਨੂੰ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਲਈ ਤੇ ਫਿਰ ਦੂਸਰੇ ਪਾਸੇ Paster Bajinder ਵਰਗੇ ਜਿਹੜੇ ਨੇ, ਉਹ ਪ੍ਰੋਫੈਸੀਆਂ ਕਰਦੇ ਨੇ, ਯਾਨੀ ਕਿ ਭਵਿੱਖਬਾਣੀਆਂ ਕਰਦੇ ਨੇ। ਉਹ ਭੋਲੇ ਭਾਲੇ ਲੋਕਾਂ ਨੂੰ ਬੁੱਧੂ ਬਣਾਉਂਦੇ ਨੇ। ਉਹ ਫਿਰ ਉਹਨਾਂ ਦੇ ਕੋਲੋਂ ਪੈਸਾ ਵੀ ਲੁੱਟਦੇ ਨੇ, ਉਸ ਪੈਸੇ ਦੇ ਨਾਲ ਫਿਰ ਉਹ ਰੀਅਲ ਸਟੇਟ ਕਰਦੇ ਨੇ। ਸੰਗਤ ਦੇ ਵੀਜ਼ੇ ਲੱਗਣ ਨਾ ਲੱਗਣ, ਲੇਕਿਨ ਉਹਨਾਂ ਦੇ ਵੀਜ਼ੇ ਵੀ ਲੱਗਦੇ ਨੇ, ਉਹਨਾਂ ਦੀਆਂ ਜ਼ਮੀਨਾਂ ਵੀ ਬਣਦੀਆਂ ਨੇ, ਉਹਨਾਂ ਦੀਆਂ ਜਾਇਦਾਦਾਂ ਵੀ ਬਣਦੀਆਂ ਨੇ। ਤੇ ਫਿਰ ਜਦੋਂ 376 ਅਤੇ 6 ਤੋਂ 7 ਹੋਰ ਧਾਰਾਵਾਂ ਲੱਗੀਆਂ ਨੇ, ਕੀ ਪ੍ਰੋਫਟ ਬਰਜਿੰਦਰ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਭਾਈ ਮੇਰੇ ਤੇ ਆਹ ਪ੍ਰੋਬਲਮ ਆਉਣ ਵਾਲੀ ਹੈ? ਕਦੇ ਕਹਿੰਦਾ ਮੋਦੀ ਬਣ ਜਾਵੇਗਾ, ਕਦੇ ਕਹਿੰਦਾ 2025 ਦੇ ਵਿੱਚ ਫਲਾਨਾ ਹੋ ਜਾਏਗਾ, ਢਿਮਕਾ ਹੋ ਜਾਵੇਗਾ, ਲੇਕਿਨ ਕੀ ਆਪਣੇ ਬਾਰੇ ਨਹੀਂ ਦੱਸ ਸਕਿਆ? ਪੰਜਾਬੀਓ, ਤੁਹਾਨੂੰ ਅਤੇ ਮੈਨੂੰ ਸੋਚਣਾ ਪਵੇਗਾ। ਅਸੀਂ ਸਾਰੇ ਧਰਮਾਂ ਦੀ ਗੱਲ ਕਰਦੇ ਹਾਂ, ਮੈਂ ਇੱਕ ਧਰਮ ਦੀ ਗੱਲ ਨਹੀਂ ਕਰਦਾ, ਕਿ ਜਿਹੜੇ ਉਹਨੂੰ ਚਲਾਉਣ ਵਾਲੇ ਨੇ ਉਹ ਸੁਚੇਤ ਹੋਣੇ ਚਾਹੀਦੇ ਨੇ, ਉਹ ਧਰਮ ਦੇ ਨਾਂ ਤੇ ਰੋਟੀਆਂ ਨਾ ਸੇਕਣ, ਕਿਉਂਕਿ ਉਹਨਾਂ ਨੇ ਵੀ ਅੱਗੇ ਜਾ ਕੇ ਰੱਬ ਨੂੰ ਲੇਖਾ ਜੋਖਾ ਦੇਣਾ ਹੈ। ਲੇਕਿਨ ਇਸ ਤਰ੍ਹਾਂ ਲੋਕਾਂ ਨੂੰ ਫਸਾਉਂਦੇ ਨੇ। ਹੁਣ ਧਰਨੇ ਲੱਗਣਗੇ। ਹਾਲਾਂਕਿ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਇੱਕ ਭੈਣ ਨੂੰ ਥੱਪੜ ਮਾਰ ਰਿਹਾ ਹੈ। ਦੇਖੋ, ਜਿਸ ਲੜਕੇ ਨੂੰ ਥੱਪੜ ਮਾਰ ਰਿਹਾ ਹੈ, ਉਹ ਕਹਿੰਦਾ ਹੈ ਕਿ AI ਦੀ ਮਦਦ, ਯਾਨੀ ਕਿ ਸਭ ਖਰੀਦੋ ਖਰੀਦੀ ਹੋ ਜਾਂਦੀ ਹੈ। ਇਹ ਧਰਮ ਦੇ ਵੱਡੇ ਆਗੂ ਜਿਹੜੇ ਧਰਮ ਨੂੰ ਚਲਾਉਂਦੇ ਨੇ, ਆਪਣੇ ਨੁਮਾਇੰਦੇ ਖੜ੍ਹੇ ਕਰ ਦਿੰਦੇ ਨੇ, ਕਿਉਂਕਿ ਇਹਨਾਂ ਦੇ ਮਗਰ ਵੋਟ ਬੈਂਕ ਵੀ ਹੈ, ਇਹਨਾਂ ਦੇ ਮਗਰ ਵੱਡੀ ਭੀੜ ਵੀ ਹੈ ਤੇ ਇਹਨਾਂ ਦੇ ਮਗਰ ਅੱਜ ਇਹਨਾਂ ਨੇ ਪੈਸਾ ਵੀ ਕਮਾਇਆ ਹੈ।
ਯਾਨੀ ਕਿ ਜਿਹੜਾ ਧਰਮ ਨੂੰ, ਧਰਮ ਦੀ ਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕਰਨਾ, ਇਹ Paster Bajinder ਦਾ ਇੱਕ ਜਿਹੜਾ ਹੈ ਉਹ ਇੱਕ ਕੰਮ ਸੀ। ਹਾਲਾਂਕਿ ਮੈਂ ਇਸ ਗੱਲ ਤੇ ਉਹਨੂੰ ਚੈਲੰਜ ਕਰਦਾ ਹਾਂ, ਜੇ ਬਾਈਬਲ ਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਲਿਖੀਆਂ ਹੋਣ ਜਿਹੜੀਆਂ ਇਹ ਗੱਲਾਂ ਕਹਿੰਦਾ ਹੈ, ਤੇ ਉਹ ਮੇਰੇ ਨਾਲ ਜਾਂ ਇਹਦਾ ਕੋਈ ਆਗੂ, ਇਹਦਾ ਸਾਥੀ ਮੇਰੇ ਨਾਲ ਚੈਲੰਜ ਵੀ ਕਰ ਸਕਦਾ ਹੈ। ਯਾਨੀ ਕਿ ਇਸ ਤਰ੍ਹਾਂ ਦੀਆਂ ਗੱਲਾਂ ਪਵਿੱਤਰ ਸ਼ਾਸਤਰ ਦੇ ਵਿੱਚ ਨਹੀਂ ਲਿਖੀਆਂ ਹੋਈਆਂ, ਜਿਸ ਤਰ੍ਹਾਂ ਦੇ ਭੰਬਲ ਭੂਸੇ ਦੇ ਵਿੱਚ ਇਹਨਾਂ ਲੋਕਾਂ ਨੂੰ ਪਾਇਆ ਹੋਇਆ ਹੈ। ਕਿਉਂਕਿ ਲੋਕ ਤੇ ਬੜੇ ਡਿਪਰੈਸ਼ਨ ਦੇ ਵਿੱਚ ਨੇ, ਲੋਕ ਬੜੇ ਦੁਖੀ ਨੇ। 21ਵੀਂ ਸਦੀ ਦੇ ਵਿੱਚ ਲੋਕਾਂ ਦੀਆਂ ਲੋੜਾਂ ਨਹੀਂ ਪੂਰੀਆਂ ਹੋਣੀਆਂ ਜਾਂ ਲੋਕਾਂ ਦੀਆਂ ਇੱਛਾਵਾਂ ਵੱਧ ਗਈਆਂ ਨੇ। ਇਹਨਾਂ ਇੱਛਾਵਾਂ ਦੀ ਪੂਰਤੀ ਲਈ ਇਹ ਇਹੋ ਜਿਹੇ ਪ੍ਰੋਫਟ ਬਰਜਿੰਦਰ ਵਰਗਿਆਂ ਕੋਲ ਲੋਕ ਫਸ ਜਾਂਦੇ ਨੇ। ਫਿਰ ਉਹ ਫਸੇ ਹੋਏ, ਉਹ ਦਲਦਲ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਛਡਾਉਣਾ ਬਹੁਤ ਔਖਾ ਹੈ। ਜਦੋਂ ਇਹਨਾਂ ਦੇ ਖਿਲਾਫ ਕੋਈ ਬੋਲਦਾ ਹੈ ਤਾਂ ਫਿਰ ਇਹ ਸਟ੍ਰਾਈਕ ਕਰਦੇ ਨੇ, ਇਹ ਫਿਰ ਧਰਨੇ ਲਾਉਂਦੇ ਨੇ। ਹੁਣ ਬਰਜਿੰਦਰ ਸਿੰਘ ਹੈ, ਹਾਲਾਂਕਿ ਕਾਨੂੰਨ ਨੇ ਉਸ ਨੂੰ ਦੋਸ਼ੀ ਨਿਰਦੋਸ਼ ਕਰ ਦਿੱਤਾ ਹੈ, ਤੇ ਕਿੱਥੇ ਗਈ ਉਹਦੀ ਭਵਿੱਖਬਾਣੀ? ਉਹਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਉੱਤੇ ਝੂਠੇ, ਚਾਹੇ ਅਸੀਂ ਸੋਚਦੇ ਹਾਂ ਸ਼ਾਇਦ ਝੂਠੇ ਇਲਜ਼ਾਮ ਲੱਗੇ ਹੋਣ ਉਹਦੇ ਤੇ, ਲੇਕਿਨ ਉਹਨੂੰ ਪਤਾ ਨਹੀਂ ਸੀ ਕਿ ਮੈਨੂੰ ਸ਼ੜਯੰਤਰ ਰਚੇ ਜਾ ਰਹੇ ਨੇ। ਯਾਨੀ ਕਿ ਆਪਦੇ ਭਵਿੱਖ ਦਾ ਪਤਾ ਨਹੀਂ ਕਿ ਮੈਂ ਕਿਹੜੇ ਪਾਸੇ ਜਾਣਾ ਹੈ, ਲੇਕਿਨ ਦੂਸਰਿਆਂ ਦੇ ਭਵਿੱਖ ਦੱਸ ਦੱਸ ਕੇ ਧਰਮ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਇਹੋ ਜਿਹੇ ਧਰਮ ਦੇ ਅਨੁਯਾਈਆਂ ਕੋਲੋਂ ਪੰਜਾਬੀਓ ਤੁਹਾਨੂੰ ਅਤੇ ਮੈਨੂੰ ਬਚਣ ਦੀ ਲੋੜ ਹੈ। ਧੰਨਵਾਦ।